ਮੈਂ 10-15 ਮਿੰਟ ਹੋਏ ਐ ਦੋਹਾ ਘਤਰਾ ਮੈਨੂੰ ਫੋਨ ਆਇਆ ਕਿ ਤੁਹਾਡੀ ਭੈਣ ਇਦਾਂ ਸੀਰੀਅਸ ਆ ਤੂੰ ਛੇਤੀ ਆ ਜਾਓ ਤੇ ਮੈਨੂੰ ਤੇ ਹੁਣ ਆਇਆ ਇਹਨਾਂ ਦੱਸਿਆ ਵੀ ਉਹ ਕਿਦਾਂ ਕਿਦਾਂ ਕੀ ਲੱਗਾ ਕਿਦਾਂ ਹੋਈ ਐ ਇਹ ਦੇਖਿਆ ਤੁਸੀਂ ਅਜੇ ਤੱਕ ਆ ਵੇਖਿਆ ਨਹੀਂ ਦੱਸ ਦੇ ਕਹਿੰਦੇ ਉਹ ਉਹਨਾਂ ਸਾਹ ਦੇ ਕੇ ਮਾਰੀ ਕਹਿੰਦੇ ਕੀ ਮੰਗ ਕਰਦੇ ਹੋ ਮੰਗਿਆ ਹੋ ਇਨਸਾਫ ਦੀ ਮੇਰਾ ਨਾਮ ਲਖਵਿੰਦਰ ਕੌਰ ਤੇ ਇਧਰੀ ਡੈੱਟ ਹੋਈ ਲੜਕੀ ਦਾ ਕੀ ਨਾਮ ਸੀ ਉਹਦਾ ਨਾਮ ਰਮਨਦੀਪ ਕੌਰ ਕੀ ਲੱਗਦੀ ਤੁਹਾਡੀ ਪਨੇਵੀ ਜੀ ਅਜੇ ਕੀ ਗੱਲ ਹੋਈ ਏ ਸਰ ਗੱਲ ਤਾਂ ਤੁਹਾਨੂੰ ਇਹਨਾਂ ਦੱਸੀ ਜੇ ਪਰ ਉਹਨਾਂ ਨੇ ਇਹ ਗੱਲ ਹੈ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਉਹਦੀ ਮਾਂ ਘਰ ਇਕੱਲੀ ਆ ਵਿਚਾਰੀ ਇੱਕ ਔਰਤ ਇਸ ਤਰ੍ਹਾਂ ਦੀ ਵੀ ਜਿਹਦੇ ਸਿਰ ਤੇ ਸਾਈਂ ਵੀ ਨਹੀਂ ਤੇ ਉਹਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਤੇਰੀ ਤੇ ਹੀ ਦੀ ਆ ਹਾਲਤ ਹੋ ਗਈ ਬਾਹਰੋਂ ਜਿਨ੍ਹਾਂ ਨੇ ਸੁਣਿਆ ਵੇਖਿਆ ਉਹਨਾਂ ਨੇ ਉਹਨੂੰ ਮਤਲਬ ਦੱਸਿਆ ਵਾ ਵੀ ਤੁਹਾਡੇ ਨਾਲ ਹਾਲਤ ਲੁਝੜ ਗਈ ਏ ਕੀ ਗੱਲ ਹੋਈ ਏ ਲੜਕੀ ਦੀ ਤੇ ਹਾਂਜੀ ਇਹ ਲੱਗਦਾ ਪਹਿਲਾਂ ਬਿਲਕੁਲ ਲੜਾਈ ਝਗੜਾ ਰਹਿੰਦਾ ਸੀਗਾ ਕਿ ਨਹੀਂ ਸਰ ਉਹਦੀ ਜਿਹੜੀ ਸੱਸ ਤੇ ਨਾਨਣ ਸੀ ਉਹ ਨੁਕਤਾਚੀਨੀ ਕਰਦੀਆਂ ਸੀ ਖਾਸ ਕੋਈ ਇਸ ਤਰ੍ਹਾਂ ਦੀ ਲੜਾਈ ਨਹੀਂ ਨੁਕਤਾਚੀਨੀ ਕਰਦੀਆਂ ਸੀ ਉਹਨੂੰ ਮਤਲਬ ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਦੋ ਮਹੀਨੇ ਹੋ ਗਏ ਜੀ ਅੱਛਾ 24 ਜਨਵਰੀ ਨੂੰ ਉਹਦੀ ਕਦੀ ਕੋਈ ਮੰਗ ਵੀ ਕੀਤੀ ਸੀ ਉਹਨਾਂ ਨੇ ਨਹੀਂ ਸਰ ਇਹੋ ਜੀ ਕੋਈ ਮੰਗ ਨਹੀਂ ਅੱਛਾ ਜੀ ਹਾਂ ਜੀ ਕੀ ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ ਇਨਸਾਫ ਤੇ ਉਹ ਤੁਹਾਡੀ ਬੱਚੀ ਵੇਖੋ ਇਹਨੂੰ ਇਨਸਾਫ ਤੇ ਮਿਲਣਾ ਹੀ ਚਾਹੀਦਾ ਨਾ ਬੱਚੀ ਦਾ ਕਿ ਜਿਹਦਾ ਇੱਕ ਪਿਤਾ ਵੀ ਨਹੀਂ ਸਿਰ ਤੇ ਹੈਗਾ ਤੇ ਉਹਨੂੰ ਮਤਲਬ ਅਸੀਂ ਹੁਣ ਇਦਾਂ ਹੀ ਥੋੜਾ ਚੋਕ ਕੇ ਲੈ ਜਾਵ ਹਾਂਜੀ ਅੱਜ ਵੀ ਜੀ ਕੀ ਨਾਂ ਹੈ ਕਿਹੜਾ ਪਿੰਡ ਆ ਕੀ ਮਾਮਲਾ ਵਰਨਾ ਗੁਰਨਾਮ ਸਿੰਘ ਪਿੰਡ ਮੇਰਾ ਚੱਕ ਵਾਲਾ ਜੀ ਮੈਂ ਤਾਂ ਰਾਤੀ ਪਤਾ ਲੱਗਾ ਜੀ ਜਦੋਂ ਪਰ ਬੜੀ ਦੁਖਦਈ ਇੱਕ ਘਟਨਾ ਹੋਈ ਆ ਦੋ ਮਹੀਨੇ ਇਹ ਬੇਟੀ ਦੇ ਵਿਆਹ ਕੀਤੇ ਨੂੰ ਫਾਦਰ ਸਾਹਿਬ ਸਿਰ ਤੇ ਨਹੀਂ ਗਾ ਇੱਕ ਮਾਤਾ ਤੇ ਕਹਿਆ ਵੀਰਿਆ ਦੇਸਾ ਪੁੱਤੇ ਕਮਾਈ ਕਰਨ ਗਿਆ ਪਰ ਜਦੋਂ ਜਾ ਕੇ ਕੰਡੀਸ਼ਨ ਵੇਖੀ ਜਾਂਦੇ ਵੀ ਮਾਤਾ ਗੋਮੋ ਗਈ ਆ ਪਰ ਜਦੋਂ ਸਾਰੇ ਨਗਰ ਦੇ ਸਾਰੇ ਬੰਦੇ ਉੱਥੇ ਗਏ ਪਹੁੰਚੇ ਆਂ ਵੇਖਿਆ ਕਿ ਜਿਤਨਾ ਆਂਦੇ ਵੀ ਇੱਥੇ ਇਹਨਾਂ ਫਾ ਲੈ ਲਿਆ ਫਾ ਲੈ ਦਾ ਤੇ ਦਿੱਤੇ ਦਾ ਬੜਾ ਫਰਕ ਹੁੰਦਾ ਜੀ ਕਾਰਨ ਤੇ ਜਿੱਤਰਾ ਉੱਜ ਜਾ ਕੇ ਬੈਠਦੇ ਵਖਿਆ ਪਏ ਇੱਥੋਂ ਫਾ ਲੈ ਹੋਏ ਚਾਈ ਵੀ ਇੰਨੀ ਜਿਆਦੀ ਹੈ ਕਿ ਉੱਥੇ ਹੱਥ ਸਾਡਾ ਵੀ ਨਹੀਂ ਪਹੁੰਚਦਾ 6 ਫੁੱਟ 2 ਇੰਚ ਦਾ ਸਾਡਾ ਹੱਥ ਨਹੀਂ ਪਹੁੰਚਣਾ ਤੇ ਔਰ ਉਹਦੇ ਉੱਥੇ ਵਾਲ ਵੀ ਜਿਹੜੇ ਅਕਲਿਪ ਟੁੱਟੇ ਆ ਕੁੜੀ ਦੇ ਵਾਲ ਵੀ ਖੁੱਸੇ ਪਏ ਜਾਂਦੇ ਮਤਲਬ ਇਹਨਾਂ ਇਹਦੇ ਤਸੱਦ ਦੇ ਨਾਲ ਉਹਦੇ ਬੇਕੋ ਰਹਿਮੀ ਨਾਲ ਉਹਨਾਂ ਦਾ ਬੇਕਾਤਰ ਹੋਇਆ ਆ ਔਰ ਕੀਤਾ ਆ ਤੇ ਦੂਸਰੀ ਗੱਲ ਪੁਲਿਸ ਦੀ ਇਹ ਢਲਗ ਜਾਰੀ ਕਿ ਜੋ ਮੁੰਡਈ ਸਾਹਮਣੇ ਕਹਿੰਦਾ ਕਿ ਮੈਂ ਕਤਲ ਕੀਤਾ ਦੋਸ਼ੀ ਕਹਿੰਦਾ ਮੈਂ ਕੀਤਾ ਕਿ ਮੈਂ ਕਤਲ ਕੀਤਾ ਆ ਮੈਨੂੰ ਫੜੋ ਤੇ ਪੁਲਿਸ ਸਚੋ ਸਾਹਿਬ ਇਹ ਵੀ ਆਂਦਾ ਵੀ ਨਹੀਂ ਇਹ ਇਹ ਤੋਦੀਸ਼ ਕਰਨੀ ਹੈ ਦੱਸੋ ਕੀ ਲੱਗਦਾ ਤੁਹਾਨੂੰ ਕੋਈ ਮਰਡਰ ਹੋਇਆ ਵਾ ਭਾਜੀ ਉਹ ਸਰੇ ਆਮ ਦਿਸਣ ਰਿਹਾ ਉਹਦੇ ਗੱਲ ਤੇ ਜਦੋਂ ਆ ਬਖਵਾ ਅੰਦਰ ਪੋਸਟਵਾਲੇ ਲਾਸ ਪਈ ਆ ਉਹ ਜਾ ਕੇ ਵੇਖੋ ਨਿਸ਼ਾਨ ਆ ਪੂਰਾ ਰੱਸੀ ਦਾ ਤੁਸੀਂ ਕੀ ਮੰਗ ਕਰਦੇ ਸਾਡੀ ਮੰਗ ਇਹ ਹੋ ਕੇ ਜਿੰਨਾ ਚਿਰ ਸਾਨੂੰ ਸਾਫ਼ ਨਹੀਂ ਮਿਲਦਾ ਸਾਨੂੰ ਇਹ ਬੱਚੇ ਨੂੰ ਇਨਸਾਨ ਨਹੀਂ ਆਪਣੀ ਭੈਣ ਦਾ ਮਿਲਦਾ ਉਹਨਾਂ ਜਿਹੜਾ ਅਸੀਂ ਅਸੇ ਚੌਂਚ ਜੇ ਨਾ ਢਿਲਕ ਜਾਰੀ ਪੁਲਿਸ ਨੇ ਵਰਤੀ ਗ੍ਰਿਫਤਾਰੀਆਂ ਨਾ ਪਾਈਆਂ ਬੰਦਿਆਂ ਦੀਆਂ ਤੇ ਅਸੀਂ ਹੁਣ ਚੌਂਚ 'ਚ ਰੱਖ ਕੇ ਧੰਨਾ ਲਾਵਾਂਗੇ ਉਹਨਾਂ ਜਿਹੜੇ ਡੈੱਡ ਬਾਡੀ ਨਹੀਂ ਚੁੱਕਾਂਗੇ ਜਨਾਜ਼ਾ ਸਾਨੂੰ ਸਾਫ਼ ਦੀ ਮੰਗ ਨਾ ਸਾਰੀ ਪੂਰੀ ਹੋਈ ਦੋਸ਼ੀ ਆਏ ਦੀਆਂ ਘਰ ਬੈਠਿਆ ਇੱਥੇ ਇੱਕ ਗ੍ਰਿਫਤਾਰੀ ਵੀ ਨਹੀਂ ਪਾਈ ਐ ਐਸ.ਐਚ.ਓ. ਸਾਹਿਬ ਨੇ ਅਸੀਂ ਸਾਹਮਣੇ ਕਹਿੰਦੇ ਰਹੇ ਵੀ ਦੋਸ਼ੀ ਮੰਨਣਾ ਡੈਨ ਨੂੰ ਲਾਗੇ ਭਾੜੋ ਫੈਗਲਾ ਜੋਸ਼ ਹੋ ਰਿਹਾ ਹੋਊਗਾ ਉਹ ਹੋ ਜਾਊਗਾ ਪਰ ਆਸ ਨਹੀਂ ਉਹਨਾਂ ਆਏ ਫਿਰਤਾ ਹੀ ਨਹੀਂ ਬੀਤੀ ਚੌਕੀ ਦੇ ਕੋਲ ਕਾਰਿਆ 5 ਮਿੰਟ ਦਾ ਰਸਦਾ ਚੌਕੀ ਤੋਸ ਜਾਂਦਾ ਤੇ ਇਹਨੇ ਜਿਹੜਾ ਫਾਜ ਥਾ ਗਿਆ ਇਹਨਾਂ ਕੱਲ ਇੱਕ ਮੈਸੇਜ ਆਏਗਾ ਸੀ ਜੌਨ ਹਸਪੀਟਲ ਤੋਂ ਕਿ ਲੜਕੀ ਆ ਆਪਣੇ ਅਮਨਦੀਪ ਕੌਰ ਜਿਹਨੇ ਫਾਹ ਲਾਇਆ ਦੇ ਜੇਰੇਲਾਜ ਹਸਪੀਟਲ ਦੇ ਚ ਜੋ ਜੋ ਦੋ ਅਸੀਂ ਤੇ ਮੌਕੇ ਤੇ ਆਏ ਆ ਤੇ ਬਰੋਡਰਡ ਹੋ ਚੁੱਕੀ ਸੀ ਹਾਂਜੀ ਉਸ ਤੋਂ ਬਾਅਦ ਜਿਹੜੀ ਆ ਉੱਥੇ ਉਹਦੀ ਮਾਤਾ ਦੇ ਬਿਆਨ ਤੇ ਕੇਸ ਰਜਿਸਟਰ ਕਰ ਦਿੱਤਾ ਗਿਆ ਲੜਕੇ ਮਨਮੋਨਦੀਪ ਸਿੰਘ ਉਦੀ ਪਿਆਣ ਸੰਦੀਪ ਕੌਰ ਤੇ ਸੱਸ ਹੈ ਗਿਆ ਕਸ਼ਮੀਰ ਕੌਰ ਤਾਰੀਫ ਸਰ ਕਹੀ ਦੀ ਪਈ ਹੈ ਜੀ ਲੜਕੇ ਦੀ ਨਹੀਂ ਉਹ ਇੱਕ ਗੱਤਰ ਹੀ ਨਹੀਂ ਪਈ ਅੱਜ ਪੋਸਟਮਾਰਮ ਕਰਾਣ ਲੱਗੇ ਆ ਬਾਅਦ ਪੋਸਟਮਾਰਮ ਦਾ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਜੀ ਪਰਿਵਾਰਕ ਮੈਂਬਰਾਂ ਦਾ ਇਹੀ ਕਹਿਣਾ ਪਈ ਉਹਨਾਂ ਦੇ ਘਰ ਘਰੇ ਲੋਕਲੇਸ਼ ਰਹਿੰਦਾ ਸੀਗਾ ਘਰੇ ਲੋਕਲੇਸ਼ ਤੋਂ ਤੰਗ ਆਣ ਕੇ ਉਹਨੇ ਜਾਨੀ ਕਿ ਇਹ ਜਿਹੜਾ ਖਾਹ ਖਾਬ ਜਿਹੜਾ ਆਪਣਾ ਕੰਨ ਚੁੱਕਿਆ ਜਿਹਨਾਂ ਦੀ ਮਦਦ ਜਿਹੜਾ ਲੜਕਾ ਉਹਨੇ ਪੁਲਿਸ ਦੀ ਹਾਜ਼ਰੀ ਵਿੱਚ ਇਹ ਚੀਜ਼ ਕਬੂਲ ਕੀਤੀ ਆ ਕਿ ਉਸ ਵੱਲੋਂ ਜਿਹੜੀ ਇਹ ਕੰਮ ਘਟ ਘਟ ਨਾ ਮੰਨੋ ਇਹ ਜੋ ਅਰਸਟ ਨਹੀਂ ਕੀਤਾ ਜੀ ਆਪਾਂ ਅਰਸਟ ਕਰਾਂਗੇ ਤੇ ਫੇਰ ਹੀ ਪਤਾ ਲੱਗੂਗਾ ਜੀਓ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਦੀ ਹਾਜ਼ਰੀ ਵਿੱਚ ਉਹਨੇ ਇਹ ਚੀਜ਼ ਮੰਨੀ ਨਹੀਂ ਨਹੀਂ ਇਹ ਅਜੇ ਨਹੀਂ ਆਪਾਂ ਜਿੰਦਾਂ ਕ੍ਰਸਟਿੰਗ ਕਰਦੇ ਉਦੋਂ ਤੱਕ ਆਪਾਂ ਕੁਝ ਨਹੀਂ ਕਹਿ ਸਕਦੇ ਅਰਸਟ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਜੀਓ ਕੀ ਇਹ ਹੁੰਦਾ ਕਰਦੇ ਆਦਲ ਆਦਲ